ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਵੀਰਾਂ ਦਾ ਸਵਾਗਤ ਹੈ। ਬਾਈ ਬਣ ਕੇ ਸਪੋਰਟ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਤੇ ਬਸ ਦੇਖੀ ਚੱਲਿਆ ਕਰੋ, ਠੀਕ ਹੈ। ਤੇ ਅੱਜ ਵਾਲਾ ਵਲੌਗ ਵੀ ਆਪਣਾ ਕੱਲ੍ਹ ਵਾਲੇ ਵਲੌਗ ਵਾਂਗੂ ਦੇਸੀ ਵਲੌਗ। ਅੱਜ ਵਾਲਾ ਵਲੌਗ ਆਪਣਾ ਪਸ਼ੂਆਂ 'ਚ ਆ ਗਿਆ। ਅੱਜ ਵਾਲਾ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਤੇ ਅੱਜ ਇੱਕ ਹੋਰ ਖੁਸ਼ਖਬਰੀ ਹੈ, ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ। ਸਾਡੇ ਲਈ ਤਾਂ ਖੁਸ਼ਖਬਰੀ ਹੈ ਨਾ, ਤੁਹਾਡੇ ਲਈ ਵੀ ਖੁਸ਼ਖਬਰੀ ਹੋਊ। ਉਹ ਖੁਸ਼ਖਬਰੀ ਹੈ ਕੀ ਹੈ, ਤੇ ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਖੁਸ਼ਖਬਰੀ ਕੀ ਹੈ। ਤੂੜੀ ਪਾ ਕੇ ਹਟਿਆ, ਤੂੜੀ ਚੜ੍ਹ ਗਈ। ਤੇ ਹੁਣ ਆਪਾਂ ਇੱਧਰ ਤੂੜੀ ਪਾਉਣੇ ਆ, ਤੂੜੀ ਪਾ ਕੇ ਹਰਾ ਕੁਤਰਨਾ, ਹਰੇ ਪੱਠੇ ਪੁੱਠੇ ਪਾ ਕੇ, ਹਨਾ। ਆਹ ਦੇਖੋ, ਇੱਧਰ ਪਾ ਤੀ ਤੂੜੀ, ਇੱਧਰ ਵੀ ਪਾਈ ਪਈ ਹੈ। ਹੁਣ ਇਹਨੂੰ ਰਲਾ ਦਾਂਗੇ। ਤੇ ਇੱਧਰ ਆਪਣਾ ਕੱਟਾ ਸਿੰਘ, ਹਾਂਜੀ, ਇੱਧਰ ਦੇਖੋ, ਜਾਣੂ ਕਰਵਾਉਣਾ ਅੱਜ ਤੁਹਾਨੂੰ ਇਹ ਚੀਜ਼ਾਂ ਤੋਂ ਆਪਾਂ, ਤੇ ਖੁਸ਼ਖਬਰੀ ਵੀ ਤੁਹਾਨੂੰ ਦੱਸੂਗਾ ਵੀ ਖੁਸ਼ਖਬਰੀ ਕੀ ਹੈ। ਦੇ ਮਾਰਦਾ, ਲੈ, ਲੈ, ਲੈ। ਮੇਰਾ ਸਾਲਿਆ, ਮਾਰਾਂ ਨਾ ਤੇਰੇ ਥਾਪੜਾ ਮੈਂ ਆ, ਮੁੜ ਕੇ ਇਹੋ ਜਿਹੇ ਲੱਛਣ ਤਾਂ ਤੂੰ ਕਰਨੇ ਨਹੀਂ। ਉਹ ਮੈਂ ਲੈ, ਇੱਧਰ ਜਾ ਕੋ, ਇੱਧਰ। ਇਹ ਐਂ ਕਹਿੰਦਾ ਮੇਰੀ ਵੀਡੀਓ ਕਿਉਂ ਬਣਾਉਣਾ। ਇਹ ਬੰਦਾ ਹੈਗਾ ਪੂਰਾ ਇੱਜ਼ਤਦਾਰ ਬੰਦਾ, ਇਹ ਇੱਜ਼ਤਦਾਰ ਆ। ਇਹ ਕਹਿੰਦਾ ਵੀ ਮੇਰੀ ਵੀਡੀਓ ਨਾ ਤੂੰ ਬਣਾ, ਠੀਕ ਹੈ। ਕਹਿੰਦਾ ਤੂੰ ਚਾਹੇ ਜਿੰਨਾ ਮਰਜ਼ੀ ਕਮਲ ਭਕਾਈ, ਕੁੱਤੇ ਭਕਾਈ ਮਾਰੀ ਚੱਲ, ਕਹਿੰਦਾ ਸਾਨੂੰ ਉਹ ਚੀਜ਼ਾਂ ਦੀ ਕੋਈ ਪਰਵਾਹ ਨਹੀਂ, ਪਰ ਕਹਿੰਦਾ ਮੇਰੀ ਨਾ ਬਣਾ ਦੇ, ਕਹਿੰਦਾ ਮੈਨੂੰ ਨਾ ਵਿੱਚ ਲੈ ਕੇ ਆ। ਕਹਿੰਦਾ ਆ ਦੇ, ਊਂ ਮੇਰੇ ਕਦੇ ਨਹੀਂ ਮਾਰਿਆ ਭਰਾਵਾ, ਅੱਜ ਐਂ ਗੁੱਸਾ ਕਰਦਾ ਹੈ। ਚੱਲ ਆਪਾਂ ਭਰਾਵਾ ਵਗ ਚੱਲਦੇ ਫਿਰ, ਹੋਰ ਕੀ ਹੈ। ਤੇ ਦੂਜੀ ਇੱਕ ਆ ਬੈਠੀ ਹੈ, ਇੱਧਰ ਦੇਖ ਲਓ, ਇਹ ਆ ਬੈਠੀ, ਆ ਬੈਠੀ ਹੈ ਇੱਕ। ਲੈ, ਤੈਨੂੰ ਤੇਰੀ ਵੀਡੀਓ ਬਣਾਈ ਜਾਂਦਾ ਮੈਂ, ਉਹ ਵੀਡੀਓ ਬਣਾਈ ਜਾਂਦਾ ਤੇਰੀ। ਕਰ ਸਤਿ ਸ੍ਰੀ ਅਕਾਲ ਬੁਲਾ ਦੇ, ਬੁਲਾ ਸਤਿ ਸ੍ਰੀ ਅਕਾਲ ਇਹਨੂੰ। ਠੀਕ ਹੈ। ਤੇ ਇੱਕ ਆ ਬੈਠੀ ਹੈ, ਇਹ ਬੈਠੀ ਹੈ, ਇਹਨੇ ਸੂਣਾ ਗਾ, ਇਹਦੇ ਰਹਿ ਗਏ ਅੱਜ, ਅੱਜ ਇਹਦੇ ਰਹਿ ਗਏ 15 ਕੁ ਦਿਨ। 15 ਕੁ ਦਿਨਾਂ ਬਾਅਦ ਇਹਦੇ ਦਿਨ ਪੂਰੇ ਹੋ ਜਾਣਗੇ, ਠੀਕ ਹੈ ਜੀ। ਇੱਧਰ ਤੂੜੀ ਪਈ ਆ ਪਿੱਛੇ। ਤੇ ਹੁਣ ਜਿਹੜੀ ਖੁਸ਼ਖਬਰੀ ਹੈ, ਆਪਾਂ ਤੁਹਾਨੂੰ ਉਹ ਖੁਸ਼ਖਬਰੀ ਦੱਸਦੇ ਹਾਂ ਵੀ ਉਹ ਖੁਸ਼ਖਬਰੀ ਹੈ ਕੀ ਆ। ਉਹ ਖੁਸ਼ਖਬਰੀ ਇਹ ਹੈ ਵੀ ਅੱਜ ਬਹੁਤ ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਤੇ ਅੱਜ ਪਰਮਾਤਮਾ ਨੇ ਕੀਤੀ ਹੈ ਕਿਰਪਾ। ਤੇ ਕਿਰਪਾ ਕੀ ਕੀਤੀ ਹੈ? ਕਿਰਪਾ ਪਰਮਾਤਮਾ ਨੇ ਕੀਤੀ ਹੈ ਵੀ ਆਪਣੀ ਮੱਝ ਸੂ ਪਈ। ਆਹ ਦੇਖੋ, ਆਹ ਦੇਖੋ, ਇਹ ਨਿਊ ਮੈਂਬਰ ਆਪਣਾ, ਦੇਖੋ, ਮੱਝ ਨੇ ਦਿੱਤੀ ਆ ਕੱਟੀ, ਕੱਟੀ ਐ ਤੇ ਜੇਰ ਪਈ ਜਾਂਦੀ ਐ ਨਾ, ਜੇਰ ਹਜੇ ਪਈ ਜਾਂਦੀ ਐ। ਦੇਖੋ, ਜੇਰ ਹਜੇ ਪਈ ਨਹੀਂ ਹੈਗੀ। ਤੇ ਇੱਧਰ ਤੁਸੀਂ ਇਹਦੇ ਤਮਾਸ਼ੇ ਦੇਖੋ, ਇਹ ਕਰਦੀ ਐ ਖੜ੍ਹੀ ਹੋਣ ਦੀ ਕੋਸ਼ਿਸ਼, ਇਹ ਖੜ੍ਹੀ ਹੋਣ ਦੀ ਕਰਦੀ ਐ ਕੋਸ਼ਿਸ਼ ਤੇ ਖੜ੍ਹਾ ਇਹ ਤੋਂ ਹੋਇਆ ਨਹੀਂ ਜਾਂਦਾ। ਲੈ ਦੇਖ ਲਓ, ਇਹ ਦੇਖੋ, ਦੇਖੋ, ਪਹਿਲੀ ਵਾਰ ਤੁਰਨ ਲੱਗਾ। ਇਹ ਦੇਖੋ, ਦੇਖੋ, ਲੈ, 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 ਇਹ ਲੈ, ਲੈ, ਇਹ ਦੇਖ ਲਓ। ਅੱਜ ਪਹਿਲੇ ਦਿਨ ਹੀ ਇਹਨੂੰ ਆਪਾਂ ਵੀਡੀਓ 'ਚ ਲਿਆਏ, ਪਹਿਲੇ ਦਿਨ ਹੀ ਇਹਨੂੰ ਆਪਾਂ ਸੋਸ਼ਲ ਮੀਡੀਆ ਤੇ ਵਾਇਰਲ ਕਰਾਂਗੇ ਪਹਿਲੇ ਦਿਨ ਹੀ, ਠੀਕ ਹੈ। ਆਹ ਦੇਖੋ, ਇਹ ਦੇਖੋ, ਪੂਰਾ ਐਂ, ਲੈ, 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 ਪੂਰਾ ਐਂ ਮਾਰਦਾ ਹੱਥ ਪੈਰ, ਠੀਕ ਹੈ। ਤੇ ਇੱਧਰ ਦੇਖੋ ਮੱਝ ਦੀ। ਇਹ ਖੁਸ਼ਖਬਰੀ ਸੀ ਅੱਜ। ਤੇ ਹੈ ਕੀ ਇਹ? ਕੱਟੀ ਹੈ, ਕੱਟੀ, ਠੀਕ ਹੈ ਜੀ। ਦੁੱਧ ਹੋ ਗਿਆ, ਦੁੱਧ ਹੁਣ ਮੁੱਕ ਰਿਹਾ ਸੀ ਨਾ ਘਰੇ, ਦੁੱਧ ਹੁਣ ਆਹ ਦਿੰਦੀ ਸੀ ਵਿਚਾਰੀ, ਇਹਨੂੰ ਹੋ ਗਏ ਮਤਲਬ 7-8 ਮਹੀਨੇ ਹੋ ਗਏ ਸੂਈ ਨੂੰ। ਤੇ ਦੁੱਧ ਹੁਣ ਇਹ ਵੀ ਘੱਟ ਘੁੱਟ ਕੇ ਦਿੰਦੀ ਸੀ ਬਸ ਚਾਹ ਕੁ ਜੋਗਰਾ। ਤੇ ਹੁਣ ਦੁੱਧ ਹੋ ਗਿਆ, ਦੁੱਧ ਹੋ ਗਿਆ। ਤੇ ਹੁਣ ਆਪਾਂ ਇੱਧਰ ਆਸ਼ੇ ਬਾਈ ਹੋਰੇ ਖੜ੍ਹੇ ਨੇ, ਜਿਨ੍ਹਾਂ ਤੇ ਆਪਾਂ ਰੋਜ਼ ਜਾਂਦੇ ਆਂ ਤੇ ਜਾ ਕੇ ਪੱਠੇ ਲੈ ਕੇ ਆਉਣੇ ਇਹਨਾਂ ਵਾਸਤੇ। ਤੁਸੀਂ ਇਹਨੂੰ ਤਾਂ ਬਹੁਤ ਵਾਰੀ ਦੇਖਿਆ ਹੋਊਗਾ ਵੀਡੀਓ 'ਚ। ਇੱਧਰ ਆਪਣੀ ਟੋਕੇ ਵਾਲੀ ਮਸ਼ੀਨ ਹੋ ਗਈ। ਇਹ ਜਿਹੜੀ ਟੋਕੇ ਵਾਲੀ ਮਸ਼ੀਨ ਹੈ ਆਪਣੀ, ਇਹ 'ਚ ਵੀ ਕਈ ਗੁਣ ਖਾਸ ਨੇ। ਖਾਸ ਇਹਦੇ 'ਚ ਕੀ ਹੈ? ਇੱਕ ਤਾਂ ਇਹ ਜਮਾਂ ਸਾਇਲੈਂਟ ਹੈ। ਸਾਇਲੈਂਟ ਇਹ ਤਾਂ ਕੀ, ਕਿਉਂਕਿ ਇਹਦਾ ਖੜਕਾ ਘੱਟੋ ਘੱਟ ਬਸ 10 ਕੁ ਘਰਾਂ 'ਚ ਹੀ ਸੁਣਦਾ, ਉਹ ਤੋਂ 11ਵੇਂ ਘਰ 'ਚ ਤਾਂ ਇਹਦਾ ਖੜਕਾ ਹੀ ਨਹੀਂ ਜਾਂਦਾ। ਇਹਦੀ ਆਹ ਖਾਸੀਅਤ ਹੈ ਸਾਡੀ ਮਸ਼ੀਨ ਦੀ, ਇਹ ਇਹਦੀ ਖਾਸੀਅਤ ਹੈ। ਤੇ ਜਿਹੜਾ ਸਾਡਾ ਫੀਟਰ ਹੈ ਨਾ, ਫੀਟਰ ਦਾ ਖੜਕਾ ਵੀ ਇਹਦੇ ਨਾਲੋਂ ਘੱਟ ਹੁੰਦਾ ਹੈ ਜੀ। ਤੇ ਇਹਦਾ ਗਰਾਰੀਆਂ ਦਾ, ਇਹਦੀਆਂ ਦਾ, ਇਹਦਾ ਖੜਕਾ ਹੁੰਦਾ ਭਰਾਵਾ ਬਾਹਲਾ, ਬਾਹਲਾ ਜ਼ਿਆਦਾ ਹੁੰਦਾ ਇਹ। ਤੁਹਾਨੂੰ ਮੈਂ ਦੱਸਿਆ ਨਾ ਵੀ 10 ਘਰਾਂ 'ਚ ਤਾਂ ਘੱਟੋ ਘੱਟ ਇਹਦੀ ਆਵਾਜ਼ ਪਹੁੰਚ ਜਾਂਦੀ ਹੈ। ਊਂ ਸਾਇਲੈਂਟ ਹੈ ਇਹ, ਠੀਕ ਹੈ ਜੀ। ਤੇ ਇੱਧਰ ਬਸ ਇੰਨੇ ਕੁ ਤੇ ਹੁਣ ਆਪਾਂ ਕੰਮ ਧੰਦਾ ਜਿਹਾ ਨਿਬੇੜਨ ਆਏ ਸੀ। ਮੈਂ ਕਿਹਾ ਚੱਲ ਤੋੜ ਲਈਏ ਕੋਈ ਡੱਕਾ, ਹਨਾ। ਸਾਰੇ ਕਹਿੰਦੇ ਰਹਿੰਦੇ ਆ ਵੀ ਡੱਕਾ ਨਹੀਂ ਤੋੜਦਾ, ਡੱਕਾ ਨਹੀਂ ਤੋੜਦਾ। ਤੇ ਫਿਰ ਅੱਜ ਆਪਾਂ ਮੈਂ ਕਿਹਾ ਚੱਲ ਵੀ ਡੱਕਾ ਵੀ ਭਰਾਵਾ ਤੋੜ ਲਈਏ, ਹਨਾ, ਵੀ ਡੱਕਾ ਤੋੜਨਾ ਵੀ ਜ਼ਰੂਰੀ ਹੈ। ਵੀ ਐਵੇਂ ਵੀ ਲੋਕ ਝੇਡਾਂ ਜਿਹੀਆਂ ਕਰਦੇ ਰਹਿੰਦੇ ਹਨਾ, ਵੀ ਇਹ ਤਾਂ ਡੱਕਾ ਨਹੀਂ ਤੋੜਦਾ, ਇਹ ਤਾਂ ਕੁਛ ਕਰਦਾ ਨਹੀਂ। ਤੇ ਆਹ ਦੇਖ ਲਓ ਭਰਾਵਾ, ਆਹ ਤੁਹਾਡੇ ਸਾਹਮਣੇ ਤੋੜਦਾ ਅੱਜ ਮੈਂ ਡੱਕਾ, ਠੀਕ ਆ। ਤੇ ਆਹ ਦੇਖੋ, ਇਹ ਲੈ, ਤਿੰਨ ਚਾਰ ਵਾਰੀ ਡੱਕਾ ਤੋੜਤਾ। ਹੋਰ ਕਹਿੰਦੇ ਰਹਿੰਦੇ ਡੱਕਾ ਨਹੀਂ ਤੋੜਦਾ, ਇਹ ਤਾਂ ਡੱਕਾ ਨਹੀਂ ਤੋੜਦਾ। ਅੱਜ ਭਰਾਵਾ ਡੱਕਾ ਵੀ ਤੋੜਤਾ। ਤੇ ਤੁਹਾਨੂੰ ਆਹ ਮੱਝ ਵੀ ਆਪਣੀ ਬਹਿਣ ਲੱਗ ਗਈ, ਦੇਖੋ, ਚੱਲ ਬਹਿ ਕੇ ਵੀ ਜੇਰ ਛੇਤੀ ਪੈ ਜੂਗੀ, ਠੀਕ ਹੈ। ਤੇ ਬਾਕੀ ਮੈਨੂੰ ਵਧਾਈਆਂ ਦਿਓ ਤੁਸੀਂ, ਕਿਉਂਕਿ ਸਾਡੀ ਮੱਝ ਸੂਈ ਹੈ, ਤੁਹਾਡਾ ਵਧਾਈਆਂ ਦੇਣ ਦਾ ਹੱਕ ਬਣਦਾ ਹੈ। ਬਾਕੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਵਲੌਗ, ਸਪੋਰਟ ਕਰਿਆ ਕਰੋ। ਵਲੌਗ ਆਪਾਂ ਡੇਲੀ ਲੈ ਕੇ ਆਇਆ ਕਰਾਂਗੇ, ਠੀਕ ਹੈ ਜੀ। ਡੇਲੀ ਵਲੌਗ ਆਉਂਦੇ ਰਹਿਣਗੇ ਤੇ ਤੁਸੀਂ ਸਪੋਰਟ ਕਰਦੇ ਰਹੋ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅੱਗੇ।
ਮੇਰੇ ਕੋਲ ਕੀ, ਉੱਧਰ ਜਾ। ਉਹ ਵੀ ਮਾਂ ਕੋਲ ਜਾ। ਮਾਂ ਕੋਲ ਵਗ ਜਾ, ਉਹਦੇ ਕੋਲ ਜਾ। ਇੱਕ ਨੂੰ ਮਗਰੋਂ ਫੜ ਲਾ ਖਾਣਾ। ਚੱਲ, ਚੱਲ, ਚੱਲ। ਚੱਲ ਫਿਰ। ਉੱਧਰ ਚੱਲ, ਇੱਥੇ ਨੂੰ।
ਗੱਲਾਂ ਕਰਦੀ ਆ ਤੇਰੇ ਨਾਲ।
ਚੱਲ। ਆ ਜਾ। ਆ ਜਾ ਫਿਰ, ਪੁੱਠੀ ਕਿੱਧਰ ਜਾਂਦੇ ਆ? ਆ ਜਾ। ਆ ਜਾ ਫਿਰ। ਓ। ਬੈਕ ਗੇਅਰ ਵਾਲਾ ਲਾਉਂਦੀ ਆ।
ਚੱਲ, ਚੱਲ, ਚੱਲ। ਚੱਲ, ਚੱਲ, ਚੱਲ। ਨਾਲੇ ਚੁੰਘਦੀ ਨਹੀਂ, ਨਾਲੇ ਰਿੰਗੀ ਜਾਂਦੀ ਆ।
ਖੜ ਜਾ ਹੁਣ।
ਚੱਕ।